ਭੈਣ ਦੇ ਯਾਰ ਦਾ ਜੇ ਕੋਈ ਮਿਲ ਜਾਂਦਾ, ਅੱਜ ਆ ਕਿੱਲੇ ਦਾ ਨਵੇੜ ਦਿੰਦੇ, ਦੋ ਕਿੱਲਿਆਂ ਦਾ ਸਵੇਰੇ ਕਰ ਦਿੰਦੇ। ਭੈਣ ਦਾ ਯਾਰ ਮਿਲੀ ਨਹੀਂ ਕੋਈ ਮੌਕੇ ਤੇ। ਉਹ ਹੁਣ ਫੋਨ ਹੀ ਦੇਖੀ ਜਾਏਗਾ।
ਹੂੰ ਹੂੰ
ਚੱਲ ਖੜਾ ਹੋ, ਕੱਢ ਗਿਆ, ਨਹੀਂ ਨਿਬੜਦਾ ਕੰਮ।
ਹੂੰ ਸਵੇਰੇ ਕੱਢਾਂਗੇ। ਮੈਂ ਥੱਕਿਆ ਪਿਆ ਯਾਰ ਚਾਚਾ, ਐ
ਕਿਹੜੇ ਸਵੇਰੇ? ਖੜਾ ਹੋ, ਖੜਾ, ਚੱਲ ਚੱਲ ਚੱਲ। ਹੁਣ ਤਾਂ ਰੋਟੀਆਂ ਖਾ ਕੇ ਹਟਾ, ਖੜਾ ਹੋ, ਆ ਜਾ ਆ ਜਾ ਆ ਜਾ ਆ ਜਾ ਛੇੜ ਬਣ ਕੇ ਆ ਜਾ।
ਮੈਨੂੰ ਨਹੀਂ ਪਤਾ, ਮੈਂ ਥੱਕ ਰਿਹਾ। ਚੱਲ ਫਿਰ ਮੈਂ ਆ ਗਿਆ, ਤੂੰ ਚੱਲ, ਤੂੰ ਆ ਗਿਆ।
ਫਿਰ ਤੈਨੂੰ ਮੋਟਰ ਬੁਲਟ ਵੀ ਬੁਲਟ ਵੀ ਦਵਾਵਾਂਗੇ, ਬੁਲਟ ਦਵਾਵਾਂਗੇ।
ਕੋਈ ਨਾ, ਮੈਂ ਵੀਡੀਓ ਚੜਾ ਦਾਂਗਾ।
ਆ ਜਾ ਆ ਜਾ ਆ ਜਾ, ਟਾਈਮ ਜਾ ਨਾ ਲਾਵਾ ਜਾ।
ਆ ਗਿਆ, ਚੱਲ ਆ ਗਿਆ ਤੇਰੇ ਮਗਰੀ।
ਆ ਜਾ ਆ ਜਾ, ਖੜਾ ਖੜਾ ਦਾ ਹੋ ਜਾ, ਆ ਜਾ।
ਮੈਂ ਤਾਂ ਥੱਕਿਆ ਪਿਆ,
ਓਏ ਆ ਜਾ ਆ ਜਾ, ਮੈਂ ਬੁੜਾ ਬੰਦਾ ਤੁਰਿਆ ਫਿਰਦਾ ਆ। ਹੁਣ ਲਾ ਦਾਂਗੇ ਆਪਾਂ ਦੋ ਪਾਂਟਾਂ। ਹੈਂ, ਭੈਣ ਦੇ ਯਾਰ ਦਾ ਇੱਕ ਤਾਂ ਨਾ ਤਪਾ ਰੱਖਿਆ ਜਾਵਾਂ। ਹਾਂ ਹਾਂ, ਇਹਦੇ ਕਿ ਮੈਂ ਵੱਟ ਜੇ ਕਰੀ ਜਾਣਾ।
ਮੈਂ ਤਾਂ ਥੱਕ ਰਿਹਾ ਯਾਰ, ਮੈਥੋਂ ਤਾਂ ਨਹੀਂ ਹੁੰਦਾ। ਬੰਦਾ ਬੰਦਾ ਬੁਲਾ ਨਹੀਂ, ਮੈਂ ਤਾਂ ਘਰੇ ਜਾਂਦਾ।
ਬੰਦਾ ਕਿੱਥੋਂ ਮਿਲਿਆ? ਮੈਂ ਥੱਕ ਰਿਹਾ। ਕੋਈ ਨਹੀਂ, ਤੈਨੂੰ ਪੁੱਤ ਬੁਲਟ ਦਵਾਵਾਂਗੇ।
ਨਾ ਨਾ, ਮੈਨੂੰ ਨਹੀਂ ਲੋੜ ਬੁਲਟ ਦੀ, ਮੈਂ ਤਾਂ ਘਰੇ ਜਾਂਦਾ।
ਹਾਂ, ਬੁਲਟ ਦਵਾਵਾਂਗੇ, ਬੁਲਟ ਤੈਨੂੰ।
ਮੈਨੂੰ ਨਹੀਂ ਪਤਾ, ਮੈਂ ਤਾਂ ਘਰੇ ਜਾਂਦਾ ਗਾ।
ਓਏ ਕੋਈ ਨਹੀਂ, ਜੇ ਕੋਈ ਦਿਹਾੜੀਆ ਮਿਲ ਗਿਆ ਤੜਕੇ ਮੈਂ ਤੈਨੂੰ ਲਿਆਉਣੀ ਨਹੀਂ, ਫਿਰ ਤੂੰ ਬੁਲਟ ਦਵਾਉਂਗਾ।
ਮੈਨੂੰ ਬਸ ਯਾਰ, ਮੈਨੂੰ ਲੋੜ ਨਹੀਂ ਬੁਲਟ ਬਾਲਟ ਦੀ, ਮੈਂ ਜਾਣਾ,
ਕੋਈ ਨਹੀਂ। ਓਏ ਕੋਈ ਲੋੜ ਕਿਉਂ ਨਹੀਂ, ਇੱਧਰ ਆ। ਕੋਈ ਨਹੀਂ, ਉਦੋਂ ਤਾਂ ਨਹੀਂ, ਕੋਈ ਨਹੀਂ, ਕੋਈ ਬੰਦਾ ਮਿਲ ਜੂ।
ਮੈਂ ਤਾਂ ਜਾਣਾ ਯਾਰ।
ਮੈਂ ਭੈਣ ਦਾ ਯਾਰ ਕੋਈ ਅੱਜ ਕੋਈ ਹੈ ਵੀ ਨਹੀਂ, ਬਿੜੀ ਬੁੜੀ ਵਾਲਾ ਵੀ ਨਹੀਂ ਮਿਲ ਰਿਹਾ।
ਆ ਮੈਨੂੰ ਨਹੀਂ ਪਤਾ, ਮੈਂ ਤਾਂ ਥੱਕ ਰਿਹਾ, ਮੈਂ ਨਹੀਂ ਮੁੜਦਾ।
ਹਾਂ ਉਹ ਕਹਿ ਲਿਆ।
ਹਾਂ ਵੀ ਚੱਲਿਆ
ਓਏ ਆਪਾਂ ਕਹਿੰਦਾ ਹੁਣ ਆਏ ਆ ਇੱਧਰ, ਆਪਾਂ ਵੱਟ ਨਾ ਕੱਢ ਲਈਏ।
ਬਾਈ, ਮੇਰੇ ਲਵੇ ਹੈ ਨਹੀਂ ਮਾਲ, ਠੀਕ ਆ?
ਅੱਛਾ ਅੱਛਾ,
ਮੈਨੂੰ ਮਾਲ ਖਵਾ ਦੇ ਤੇ ਮੈਂ ਤਾਂ ਕੰਜਰ ਦੇ ਤੜਕੇ ਉਹ ਖਾ ਲੇ। ਉਹ ਚਿੱਟਾ ਜਿਹਾ ਤੇ ਲਾਲ ਜਿਹਾ ਕੀ ਹੁੰਦਾਗਾ?
ਆ ਸਿਗਨੇਚਰ ਆ।
ਹਾਂ, ਸਿਗਨੇਚਰ।
ਅੱਛਾ ਅੱਛਾ,
ਮੇਰੇ ਸਾਲਿਆਂ ਨੇ ਉਹਨਾਂ ਨੇ ਵੀ ਕੁਝ ਨਹੀਂ ਕਰਿਆ ਮੈਨੂੰ।
ਉਹ ਭੈਣ ਦਾ ਯਾਰ, ਮੈਂ ਮੈਂ ਨਾ ਨਾ ਨਾ, ਖੜ ਜਾ।
ਬਾਈ ਮੈਨੂੰ ਤਾਂ ਮਾਲ ਖਵਾ ਦੇ, ਫੇਰ ਤੇ ਮੈਂ ਇੱਥੋਂ ਸਾਰੀ ਕੱਲੇ ਤੋਂ ਵੱਟ ਕਢਾ ਲਈ।
ਨਾ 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 ਨਾ, ਆਪਾਂ ਪਹਿਲਾਂ ਵੱਟ ਜੀ ਥੋੜੀ ਜਿਹੀ ਕੱਢ ਲਈ ਇੱਕ ਵਾਰੀ, ਥੋੜੀ ਜਿਹੀ ਤਾਂ ਕੱਢ ਲਈ।
ਹਾਂ, ਕਢਾ ਦੂੰ, ਐ ਤਾਂ ਤੇਰੇ ਨਾਲ ਆ ਮੈਂ।
ਮੈਂ ਮੈਂ ਮਾੜੀ ਜਿਹੀ ਵੱਟ ਕੱਢ ਲਾਂ ਤੂੰ।
ਹਾਂ, ਐ ਵੀ ਜੈਲਾਂ ਤੇ ਕਹਿ ਲਾ ਪੱਕੇ ਪਰ ਚੁੰਡੀ ਦੇ ਯਾਰ ਨੇ।
ਬਸ ਠੀਕ ਆ, ਤੂੰ ਕੁਛ ਨਹੀਂ ਕਰਨਾ, ਤੂੰ ਬਸ ਕੱਖ ਚੱਕਦੀ ਮਾੜਾ ਆ।
ਹਾਂ ਹਾਂ, ਫਿਰ ਲਾ ਲਾ ਪੈਂਟ ਮੈਂ।
ਹਾਂ ਹਾਂ, ਲਾ- ਪੈਂਟ ਨੂੰ ਕੀ ਆ ਯਾਰ, ਤੂੰ ਮਾੜਾ ਜਿਹਾ ਟੰਗ ਲਾਉ, ਟੰਗ ਲਾ।
ਹੈਂ? ਹਾਂ, ਚੱਲ ਟੰਗ ਲਾਣਾ ਫਿਰ ਮੈਂ।
ਹਾਂ, ਮਾੜੀ ਜਿਹੀ ਟੰਗ ਲਾ। ਮੈਂ ਵੀ ਤਾਂ ਇੱਕ ਪਾਸੇ ਹੀ ਟੰਗਿਆ। ਹਾਂ, ਮੈਂ ਫਿਰ ਮਾੜਾ ਜਿਹਾ ਪੱਟਦਾ, ਤੂੰ ਚੱਕ ਲਈ।
ਚੱਲ ਟੰਗ ਲਈ ਫਿਰ, ਚੱਲ ਕੱਢੀ ਫਿਰ।
ਹੈਂ, ਹਾਂ।
ਹਾਂ,
ਉਹ ਭੈਣ ਦੇ ਯਾਰ ਦਾ ਕਰੜਾ ਹੀ ਵਾਲਾ ਹੋ ਰਿਹਾ ਇੱਕ ਤਾਂ ਇਹ। ਹੈਂ, ਇਹ ਆ ਆ ਲੈ, ਵਾਹ, ਇੱਥੇ ਧਰੀ ਚੱਲ।
ਇੱਥੇ ਹੀ ਛੱਡਦਾ
ਹਾਂ,
ਨਾ ਭਰਾਵਾ, ਮੈਂ ਤਾਂ ਜਾਣਾਗਾ, ਮੈਥੋਂ ਨਹੀਂ ਚੱਕੀ ਦਾ, ਮੇਰਾ ਨਹੀਂ ਸਰੀਰ ਬਣਿਆ ਹੈਗਾ ਭਰਾਵਾ।
ਉਹ ਉਹ ਭੈਣ ਦਾ ਯਾਰ, ਤੈਨੂੰ ਏਦੋਂ ਬਾਅਦ ਵੀ ਮਾਲ ਖਵਾਤਾ ਸੀ।
ਹਾਂ ਨਾ ਨਾ, ਉਹਨੇ ਮੇਰਾ ਕੀ ਕਰਿਆ ਬਾਈ? ਉਹਨੇ ਕੁਛ ਕਰੀ ਨਹੀਂ ਮੈਨੂੰ। ਨਾ ਬਾਈ, ਮੈਨੂੰ ਤਾਂ ਮਾਲ ਖਵਾ ਪਹਿਲਾਂ।
ਮਾਲ ਖਵਾਵਾਂ?
ਹਾਂ ਹਾਂ
ਤੂੰ ਐਂ ਕਰ ਫਿਰ, ਆਪਾਂ ਨਾ ਉਹ ਮੋਟਰ ਤੇ ਚੱਲਦੇ ਆਂ, ਉੱਥੇ ਗੱਜਣ ਹੋਰੀ ਬੈਠੇ ਹੋਣਗੇ, ਗੱਜਣ ਹੋਰੀ ਬੈਠੇ ਹੋਣਗੇ, ਉੱਥੋਂ ਕੋਈ ਆਪਣਾ ਹੱਲ ਹੋ ਜੂ।
ਹੈਂ, ਪੱਕਾ ਪਤਾ ਹੋਣਗੇ ਉਹ।
ਯਾਰ ਯਾਰ ਲੈ ਯਾਰ, ਮੈਂ ਤੈਨੂੰ ਦੱਸੀ ਜਾਂਦਾ, ਕਰ ਦੂਆ ਕਿ ਕਰਦਾ ਨਹੀਂ ਉਹ?
ਉਹ ਕੰਜਰ ਦਾ ਜਰਦੇ ਦੀ ਚੁੰਡੀ ਨਹੀਂ ਲਵਾਉਂਦਾ ਕਿਸੇ ਨੂੰ, ਇੰਨਾ ਕੰਜੂਸ ਬੰਦਾ ਗਾ।
ਓਹੋ ਭੈਣ ਦਾ ਯਾਰ ਕੱਖ ਕੱਢਣੀ ਜਾਂਦੇ ਨੇ, ਕੀ ਪਤਾ ਆਪਾਂ ਨੂੰ ਬੁਲਾ ਲੈਣ।
ਕੀ ਆਪਣਾ ਰੁੱਕਾ ਚੱਲ ਰਿਹਾ, ਅੱਜ ਦਾ ਕੰਮ ਬਣ ਜੇ, ਕੱਲ ਦੀ ਕੱਲ ਦੇਖੀ ਜਾ।
ਹਾਂ ਆਪਣਾ ਭੈਣ ਚੱਲ ਜੇ ਕੱਲ ਦੀ ਕੱਲ ਦੇਖੀ।
ਚੱਲ ਚੱਲੀਏ ਫਿਰ, ਮੈਂ ਜੋੜੇ ਪਾਲਾ।
ਆਇਆ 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 ਆਇਆ। ਹਾਂ ਪਾਲਾ ਜਾਣੇ ਪਾਲਾ ਜਾਣੇ ਆਇਆ ਆਇਆ ਪਾਲੇ ਆਇਆ ਆਇਆ।
ਚੱਲ ਚੱਲੀਏ।
ਇੱਥੇ ਫਿਰਦੇ ਹੋਣਗੇ ਆਪਾਂ ਕੋਲੇ।
ਆਹੋ ਕਿਹੜੇ ਫਿਰ ਵਿਆਹ ਤਾਂ ਨਹੀਂ ਹੈਗੇ ਕਿਤੇ।
ਓਏ ਉਹੀ ਆ ਭੈਣ ਗੱਜਣ।
ਗੱਜਣਾ ਓਏ, ਉਹ ਤੇ ਗੱਜਣ ਹੋ ਰਹੀ ਆ ਓਏ।
ਹਾਂ ਗੱਜਣ ਗੱਜਣ ਉਹੀ ਆ। ਹਾਂ ਦੇਖਦੇ ਆ ਫਿਰ।
ਆਇਆ ਆਪਣਾ ਕੰਮ ਬਣ ਗਿਆ ਫਿਰ ਤਾਂ ਬਣ ਗਿਆ। ਹੁਣ ਤਾਂ ਮੇਰਾ ਸਾਲਾ ਇਹ ਲੜਦੀ ਦੀ ਚੁੰਡੀ ਨਹੀਂ ਲਵਾਉਂਦਾ ਹੈਗਾ ਗਾ ਇਹ।
ਹਾਂ ਬਣ ਗਿਆ। ਅੱਛਾ ਯਾਰ ਇੰਨਾ ਚੀਪੜਾ ਕਹਿੰਦਾ।
ਹਾਂ ਪਰਸੋਂ ਇਹਨੂੰ ਮੈਂ ਕਿਹਾ
ਦਾ ਸਾਲਾ ਜਵਾਕ ਦਾ ਵੀ ਜਮਾ ਨਾ, ਬਸ ਤੇਰਾ ਵੀ ਸਰ ਹੀ ਪਿਆ ਹੈ ਨਾ। ਹੈਂ? ਉਹ ਮੈਨੂੰ ਕੋਈ ਮਿਲ ਜੂ ਤੜਕੇ ਤੜਕੇ ਤੈਨੂੰ ਮੈਂ ਨਾ ਲਿਆਉਂ, ਬੁਲਟ ਦਬਾਉਂ ਪੁੱਤ ਬੁਲਟ।
ਹਾਂ, ਮੈਨੂੰ ਨੀ ਲੋੜ, ਬੰਦਾ ਬੰਦਾ ਬੁਲਾ ਲਾ, ਮੈਨੂੰ ਨਹੀਂ ਪਤਾ, ਮੈਥੋਂ ਮੈਥੋਂ ਨਹੀਂ ਨਿਕਲਦਾ।
ਓਏ ਬੰਦਾ ਹੁਣ ਮੈਂ ਕਿਹੜਾ?
ਮੈਂ ਤਾਂ ਆ ਬੈਠਾ ਤੇ ਸਾਹਮਣੇ ਆਦਾ, ਜਦੋਂ ਕੱਢਦੇ ਆ ਤੇ ਨਾਲ ਵਗ ਚੱਲੂ।
ਹੈਂ? ਓਏ ਉਹ ਤੇਰਾ ਕੰਮ ਹੋ ਗਿਆ, ਤੇਰਾ ਕੰਮ ਹੋ ਗਿਆ। ਹੋ ਆਉਂਦੇ ਆ, ਉਹ ਆ ਗਏ ਜੁੰਡੀ ਦੇ ਯਾਰ।
ਹਾਂ, ਉਹਨਾਂ ਵਾਲੀ ਕਢਾ ਲਈ ਫਿਰ ਤੂੰ, ਇਹਦਾ ਕਹੇ ਸਾਰਿਆਂ 'ਚ ਨਾ ਫਿਰ ਜਾਣਾ।
ਹੈਂ? ਉਹ ਆਉਂਦੇ ਨੇ। ਮੈਂ ਲਾਉਂ ਲਾਲਚ, ਮੈਂ ਲਾਉਂ, ਖੜ ਜਾ, ਦੋ ਦੋ ਲਵਾ ਕੇ ਪੈਗੂ ਤਾਂ ਭੈਣ ਦੇ ਯਾਰ ਛੁੱਲੀਆਂ ਵਾਂਗੂ ਉੱਡਣਗੇ, ਤੂੰ ਝੱਟ ਦਾ ਦੇਖੀ। ਲੈ ਤੇਰਾ ਖਹਿੜਾ ਛੁੱਟ ਗਿਆ, ਆ ਗਏ।
ਦੇਖਦੇ ਆ।
ਹੂੰ ਬਣ ਗਈ ਗੱਲ, ਆਪੀ ਲੱਗਣ ਦੇ ਮੱਥੇ। ਲੈ ਹੁਣ ਹੋ ਜੂ ਤੇਰਾ ਹੱਲ ਹੈ।
ਕਿਵੇਂ ਗੱਜਣਾ ਓਏ।
ਉਹ ਠੀਕ ਆ, ਠੀਕ ਆ, ਠੀਕ ਆ। ਕੰਜਰ ਦੇ ਤੁਸੀਂ ਓਏ,
ਓਏ ਗੱਜਣ ਓਏ,
ਆਹ
ਹੈਂ
ਆਏ ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ,
ਓਹੋ ਠੀਕ ਆ।
ਹੈਂ ਕੰਜਰ ਦੇ ਤੁਸੀਂ ਇੱਧਰ ਕਿਵੇਂ ਓਏ?
ਕਿਵੇਂ ਆ? ਓਏ ਅਸੀਂ ਤਾਂ
ਓਏ ਨਾ
ਹੈਂ,
ਗਏ ਆ ਬੱਟਾਂ ਘਟ ਜਾਂਦੇ ਸੀ।
ਪੁੱਛ ਲੈ
ਕੀੜੀਆਂ ਦੇ ਘਰ ਨਰਾਇਣ।
ਹਾਂ ਅਸੀਂ ਉੱਥੇ ਨਾ ਬੱਟਾਂ ਘਟਦੇ ਸੀ, ਇਹ ਕਹਿੰਦਾ ਉੱਥੇ ਲਿਟ ਗਿਆ, ਮੈਨੂੰ ਕਹਿੰਦਾ ਮਾਲ ਨਹੀਂ ਮਿਲਿਆ ਅੱਜ।
ਹੈਂ? ਅੱਛਾ, ਹਾਂ, ਅੱਛਾ।
ਹੁਣ ਤੂੰ ਹੀ ਦੱਸ ਇਹਨੂੰ ਤੜਕੇ ਭੈਣ ਨੂੰ ਪਾਈਆ ਮਾਲ ਖਵਾਦਾ।
ਗੱਲ ਗੱਲ ਐ ਜਵਾਕ ਬੈਠਾ ਡਲ ਡੇਗੀ, ਮਾਲ ਮੇਰੇ ਕੋਲੇ ਵੀ ਹੈ ਨਹੀਂ, ਇਹਨੂੰ ਬੁਲਟ ਦਬਾਉਣਾ ਝੋਨੇ ਤੋਂ ਬਾਅਦ।
ਹਾਂ ਅੱਛਾ ਆਹਾ ਕਹਿੰਦਾ ਓਏ। ਅੱਛਾ
ਹੁਣ ਤੁਸੀਂ ਐ ਕਰੋ, ਦੇਖ ਮਾਲ ਮੂਲ ਮੇਰੇ ਕੋਲੇ ਕੁਛ ਨਹੀਂ, ਗੱਡੀ ਬਸ ਇੱਕ ਮਾੜਾ ਮੋਟੇ ਚੱਲੀ ਜਾਂਦੀ ਸੀ।
ਹਾਂ ਅੱਛਾ
ਤੇ ਜੇ ਤੁਸੀਂ ਇੱਕ ਕੰਮ ਕਰਾਓ ਪਹਿਲਾਂ,
ਕੀ ਕਰਾਈਏ ਭਾਈ?
ਕੀ ਕੰਮ ਕਰਾਣਾ
ਆ ਅੱਧੀ ਕੁ ਕਿੱਲੀ ਜੀ ਆਪਣੀ ਕੱਖਾਂ ਦੀ।
ਨਾ ਨਾ ਭਾਈ, ਮੇਰਾ ਨਹੀਂ ਸਰੀਰ ਜਦ ਸਾਨੂੰ ਪੇਗ ਲਵਾ ਵਾਲਾ।
ਇਹਦਾ? ਭੈਣ ਆ ਮੇਰੇ ਨਾਲ ਬੱਟਾਂ ਨਹੀਂ ਕਢਾਈਆਂ ਨੇ।
ਹਾਂ
ਓਏ ਸਭ ਕੁਛ ਕਰੂੰ, ਸਭ ਕੁਛ ਕਰੂੰ, ਕੋਈ ਨਹੀਂ, ਜਵਾਕ ਦੀ ਕੋਲੇ ਰੌਲਾ ਨਾ ਪਾਓ ਬਾਹਲਾ, ਮੈਂ ਤੁਹਾਡਾ ਆਪੀ ਹੱਲ ਕਰੂੰ। ਗੱਲ ਕਰ ਤੁਹਾਨੂੰ ਮੈਂ ਨਾ
ਫੇਰ ਤੁਸੀਂ ਬਹਿ ਜਾਓ, ਅਸੀਂ ਕੱਲੀ ਕੱਢ ਦਾਂਗੇ ਤੁਹਾਡੀ ਕਿੱਲੜੀ ਜੀ ਤੇ ਤੱਕ।
ਹਾਂ ਕਹਿੰਦਾ ਆਹ ਕਿਲੜੀ ਆ ਓਏ।
ਆ ਹੁੰਦੀ ਆ ਜਾਰੀ ਭੈਣ ਦੇ ਜਾਰੇ ਜਾਰੀਆਂ
ਓਏ ਯਾਰ ਆਹ
ਹਾਂ
ਜਾਰੀਆਂ ਕਮਾਈਆਂ, ਜਾਰੀਆਂ
ਆਹ ਆਹ
ਹਾਂ
ਕਮਾਈਆਂ।
ਕਿਲੜੀ ਹੈ ਓਏ।
ਆਜੋ ਹੁਣ
ਹੈਂ
ਇਹ ਤਾਂ ਇਹ ਤਾਂ ਇਹ ਤਾਂ ਅਸੀਂ ਵੀਹ ਮਿੰਟ ਚ ਕੱਢ ਦਾਂਗੇ
ਤੁਹਾਨੂੰ ਮਾੜਾ ਜਿਹਾ
ਆ ਇਹ ਕਿਲੜੀ ਤਾਂ
ਉਹ
ਸਾਰੀ ਕਿੱਲੜੀ ਜੀ।
ਹੁਣ ਮਾਰਾਂਗੇ ਪੱਟ ਕੇ।
ਉਹ ਪਹਿਲਾਂ ਮਾੜਾ ਜਿਹਾ ਸਰੀਰ ਤਾਂ ਬਣਾਓ।
ਸਰੀਰ ਕਹਿੰਦੇ ਚ ਕਰ ਪਹਿਲਾਂ ਸਾਡਾ ਬਾਈ।
ਆ
ਆਜੋ ਆ ਕੇ ਜੁੰਡੀ
ਹਾਂ ਉਹ ਜਲਿਆ, ਮੈਨੂੰ ਤਾਂ ਨਹੀਂ ਲੱਗਦਾ ਗੱਜਣ ਆਪਣੇ ਵਾਸਤੇ ਬੋਤਲ ਲੈ ਆਊਗਾ।
ਹਾਂ ਕਿਉਂ ਓਏ?
ਉਹ ਤਾਂ ਬੰਦੇ ਹੀ ਵਾਲਾ ਕੰਜੂਸ ਆ।
ਅੱਛਾ ਯਾਰ
ਹੋਰ
ਭੈਣ ਦੇ ਜਾਰਾਂ ਨੂੰ ਜੇ ਸਾਰਾ ਗੇਲਣ ਧਰਦਾ ਤਾਂ ਮਰਦਾ ਹੈ। ਐਂ ਕਰਦਾ ਗੇਲਣ ਛੱਡ, ਆਹੀ ਲੈ ਜੰਨੇ ਜਿਹੜੀ ਰਾਤ ਵਾਲੀ ਪਈ ਸੀ, ਇੰਨੇ ਕੁ ਦੀ ਕਰ ਦੇਣਗੇ ਕੰਮ। ਗਲਾਸੀਆਂ ਖੜਕਾ ਕੇ ਬਾਹਰ ਵੀ ਤੈਨੂੰ ਪਤਾ ਫਿਰ ਆਪਦਾ ਕਤਰੁੰਦਾ ਹੁੰਦਾ। ਹੈਂ।
ਬਸ ਬਸ।
ਲੈ ਕੰਜਰ ਜੋ ਬੋਲਿਓ ਹੈ।
ਓਏ ਆ ਦੇਖ ਓਏ, ਕਹਿੰਦਾ ਓਏ ਉਹ ਖੜਾ ਹੋਇਆ।
ਆ ਲਓ
ਆ ਆ ਦਵਾਈ ਲਿਆਂਦੀ
ਸਪੈਸ਼ਲ
ਕਹਿੰਦੇ ਯਾਰ
ਆ, ਦਵਾਈ ਆ,
ਦਵਾਈ ਦਵਾਈ
ਆ ਕਹਿੰਦਾ
ਦਵਾ ਦੁੱਖ ਤੋੜੂ ਦਵਾਈ ਲਿਆਂਦੀ
ਸਪੈਸ਼ਲ ਸਪੈਸ਼ਲ ਭੈਣ ਦੇ ਯਾਰੋ ਸਪੈਸ਼ਲ।
ਆ ਤੁਹਾਨੂੰ ਦੁੱਖਾਂ ਹਾਂ ਹਾਂ ਹਾਂ, ਆ ਦੇਖ।
ਆ। ਖੜਦਾ
ਚੱਕੋ ਖੜਾਓ ਖੜਕਾਓ
ਹਾਂ
ਖੜਦਾ, ਪਹਿਲਾਂ
ਗਲਾਸੀਆਂ,
ਹਾਂ
ਮੈਨੂੰ ਚੈੱਕ ਤਾਂ ਕਰ ਲਾਂਦੇ।
ਚੱਕੋ ਚੱਕੋ ਸਾਰਾ ਕੁਝ ਛੋਡਾ।
ਹਾਂ, ਕਰ ਚੈੱਕ ਕਰ। ਹਾਂ ਹਾਂ,
ਪਰ ਇੱਕ ਗੱਲ ਹੈ, ਕੱਖਾਂ ਦੀ ਨੇਰੀ ਲਿਆ ਦਿਓ।
ਓਏ ਕਿਲਣੀ ਅਸੀਂ ਹੁਣ ਮਾਰਾਂਗੇ ਪੱਟ ਕੇ, ਤੂੰ ਦੇਖੀ ਤਾਂ ਆਈ।
ਹਾਂ ਬਸ ਬਸ ਉਹੋ ਜਿਹਾ ਕੰਮ ਆ। ਜਵਾਕ ਜੇ ਨੂੰ ਆਪਾਂ ਫ੍ਰੀ ਕਰ ਦਿਓ ਬਸ, ਇਹਨੂੰ ਚੱਕ ਲਾਂਗੇ।
ਤੂੰ ਆ ਚੈੱਕ ਕਰਕੇ ਦੇਖ, ਕਰੀ ਚੈੱਕ।
ਆਹ ਕੀ ਬਾਤ ਆ, ਉਹ ਚੀਜ਼ ਹੀ ਮੈਨੂੰ ਪਹਿਲੇ ਤੋੜ ਵਾਲੀ ਲੱਗਦੀ ਐ।
ਆ ਉਹ ਕਹਿੰਦਾ ਮੈਨੂੰ ਵੀ ਦਿਖਾ ਦੇ।
ਉਹ ਤੈਨੂੰ ਪਤਾ ਤਾਂ ਹੈਗਾ ਤੇਰਾ ਬਾਬਾ
ਹਾਂ, ਉਹ ਹਾਂ ਭੈਣ ਦੇ
ਦੇਖਦਾ
ਤੇਰਾ ਬਾਬਾ ਗੱਜਣ ਤੇਰਾ ਬਾਬਾ ਗੱਜਣ ਕਿਤੇ ਘੱਟ ਹੈ?
ਯਾਰਾ ਦੇਖਦਾ ਓਏ ਜਮੀ। ਹਾਂ ਹਾਂ,
ਇਹ ਤਾਂ ਹੈ।
ਪਹਿਲੇ ਤੋੜਦੀਆਂ ਬਣਾ ਕੇ।
ਅੱਛਾ
ਉਹ ਬੱਚੀ ਆ
ਆਓ
ਲੈ ਪਾਣੀ ਪੂਣੀ ਲਿਆ।
ਪੁੱਤ ਹੋ ਪਾਣੀ ਪੂਣੀ ਤਾਂ ਲਿਆ ਤੇਰੇ ਬਾਬੇ ਹੋਰਾਂ ਨੇ ਮਾੜਾ ਜਿਹਾ, ਫਿਰ ਹੁਣ ਕੱਢ ਦਿੰਦੇ ਨੇ ਕੱਖ ਇਹ।
ਪਾਣੀ ਦਾ ਲਿਆ ਦੇ।
ਕੱਕ ਤਾਂ ਮੇਰੀ ਕਿੱਲੜੀ
ਅਸੀਂ
ਉਹ ਬਸ ਬਸ ਤੁਸੀਂ ਆ ਗਏ, ਮੈਨੂੰ
ਤੁਸੀਂ ਹੁਣ ਪੱਟ ਦਾਂਗੇ।
ਹਾਂ
ਹਾਂ ਹਾਂ, ਅਸੀਂ ਆ ਗਏ।
ਹੌਸਲਾ ਹੋ ਗਿਆ।
ਹਾਂ, ਅਸੀਂ ਹੁਣ ਲਾਵਾਂਗੇ
ਚੱਕੋ ਹੈ ਕੋਈ ਨਮਕੀਨ
ਆ ਖੋਲ ਗਿਰੀਆਂ
ਇੱਥੇ ਮੋਟਰ ਤੇ ਢੇਰ ਗਰੀਆਂ
ਨਮਕੂਨ, ਸਭ ਸਭ
ਗੁਰੀਆਂ ਖੋਲ।
ਗੁਰੀਆਂ।
ਕੁਝ ਓਕੇ, ਸਭ ਕੁਝ ਓਕੇ।
ਹਾਂ ਹਾਂ, ਆ ਦੇਖੋ ਓਏ, ਕਹਿੰਦਾ ਤੁਹਾਨੂੰ ਕਹਿੰਦਾ ਸੀ।
ਚੱਕੋ ਕਿਹੜਾ ਚਲਾਓ ਕੰਮ ਕਿਹੜਾ ਹੈ। ਆ ਪਾਣੀ ਲਓ। ਹਾਂ ਆ ਚੱਕੋ, ਮੈਂ ਆਪਦੇ ਹੱਥ ਨਾਲ ਪੈਗ ਪਾਵਾਂਗੇ ਪਾਉਂਗੇ
ਇਹ ਤਾਂ ਪਾ ਲੈ ਪਾ ਲੈ।
ਹੂੰ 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 ਹੂੰ
ਥੋੜੀ।
ਉਹ ਡੋ ਡੋ ਡੋਲ ਬਾਬਿਆਂ ਦੀ ਬਾਬਿਆਂ ਦੀ ਬਾਬੇ।
ਉਹ ਬਾਬਿਆਂ ਦੀ ਬਾਬਿਆਂ ਦੀ ਨਿਕਲਦੀ ਹੁੰਦੀ ਹੈ, ਬਾਬਿਆਂ ਦੀ ਨਿਕਲਦੀ ਹੁੰਦੀ ਆ।
ਹਾਂ ਹੂੰ,
ਚੱਕੋ ਫਿਰ ਹੈਂ, ਖੜਕਾਓ ਗਲਾਸੀਆਂ।
ਲੈ ਚੱਕ ਫਿਰ।
ਚੱਕ ਮੈਂ
ਮੈਂ ਤਾਂ ਇਸੇ ਨਾਲ ਹੀ ਕਰ ਲਊ।
ਹਾਂ, ਚਲੋ।
ਚੱਕੋ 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 ਚੱਕੋ, ਸਾਡੀ ਤਾਂ ਫਿਰ ਤੈਨੂੰ ਪਤਾ। ਹਾਂ ਕਿਉਂ ਇੱਕ ਨੰਬਰ
ਸਵਾਦ ਦੇਦਾ ਜਮਾ ਇੱਕ ਨੰਬਰ,
ਜਮਾ ਇੱਕ ਨੰਬਰ ਆ ਜੀ।
ਮੈਂ ਕਹਿੰਦਾ ਕਾਹਨੂੰ ਕੋਈ
ਇੱਕ ਨੰਬਰ ਆ।
ਮੈਂ ਤੈਨੂੰ ਪਹਿਲਾਂ ਦੱਸਦਾ ਸੀ ਵੀ ਪਹਿਲਾਂ ਤੋੜਦੀ ਆ।
ਗੱਲ।
ਲੈ ਓਏ ਕਣਕ ਗਰੀਆਂ ਇੱਧਰ ਕਰ ਮਾੜੀ।
ਲੈ
ਖਾਓ ਖਾਓ ਨਮਕੀਨ।
ਹੂੰ ਹੂੰ ਹਾਂ,
ਲੈ ਹੁਣ ਚੱਕ ਦੋ ਫਟੇ ਕੱਖਾਂ ਦੇ।
ਤੂੰ ਵੀ ਚੱਕ
ਆਪਣਾ ਤਾਂ ਬਸ ਕੋਈ ਗੱਲ ਨਹੀਂ, ਤੁਸੀਂ ਖਾਓ ਯਾਰ।
ਨਹੀਂ ਨਹੀਂ, ਆ ਪੀਣਾ ਕਿੰਨੀ ਗਏ ਪੀ ਕੇ ਬਣਾ ਕਰਨੇ ਆ।
ਬਾਈ, ਇਹਦੇ ਨਾਲ ਇੱਕ ਪੈਗ ਨਾਲ ਸਾਨੂੰ ਕੀ ਹੋਊਗਾ?
ਹਾਂ ਹੂੰ ਹੂੰ ਹਾਂ,
ਐਂ ਕਰੋ ਆਪਾਂ ਇੱਕ ਪੰਤਾ ਲਾਈਏ, ਫਿਰ ਕੱਢਦੇ ਆ ਕੜਾਹ ਚੋਂ ਗੰਢ ਆਪਾਂ।
ਹਾਂ ਜਮੀ ਹਲੇ ਤਾਂ ਮੈਂ ਉੱਠਣ ਜੋਗਰਾ ਵੀ, ਹਲੇ ਮੈਂ ਉੱਠਣ ਜੋਗਰਾ ਵੀ ਨਹੀਂ ਹੋਇਆ ਬਾਈ।
ਨਾ ਇਹ ਤਾਂ ਮੈਂ ਨਾ ਬਾਣਾ ਮਰਿਆ ਪਿਆ।
ਨਾ ਨਾ ਨਾ,
ਆਜੋ ਫਿਰ।
ਹਾਂ,
ਮੈਂ ਖਾਧੀ ਕੁਛ ਨਹੀਂ ਹੈ। ਮਾਲ ਮੁੱਕਣ ਨੂੰ ਪੰਜ ਦਿਨ ਹੋ ਗਏ ਮੇਰੇ ਲਵੇ ਅੱਜ।
ਚਲੋ ਕੰਜਰ ਜੋ ਹੋਰ ਲਾਓ ਫਿਰ ਚੰਗਾ।
ਲਾ ਦੇ ਆ, ਪਾ ਦੇ ਪਾ ਦੇ,
ਬਾ
ਪਾਓ ਪਾ ਲਓ।
ਮੈਂ ਪਾਵਾਂ
ਹਾਂ
ਆਇਆ ਬਾ
ਮੈਂ ਪਾਵਾਂ
ਤੁਸੀਂ ਆਪਦੇ ਹਿਸਾਬ ਨਾਲ ਪਾ ਲਓ।
ਜਲਾ ਤੂੰ ਭਾਈ ਥੋੜੇ ਜਿਹੇ ਛੋਟੇ ਬਹੁਤ ਆਪ।
ਮੈਂ ਪਾਵਾਂ। ਸੋ ਇਹਨੇ ਕਹਿੰਦੇ ਨੇ ਛੋਨੇ ਵਾਦੇ ਪਏ ਆ ਆਪਾਂ ਨੂੰ।
ਹਾਂ
ਇਹ ਹਾਂ, ਹੁਣ ਬਣੂ ਗੱਲ।
ਹਾਂ ਬਾਜੀ, ਇਹ ਕਰਾਉਣਾ ਹੀ ਤੇਰੇ ਨਾਲ ਵਾਲਾ
ਉਹ ਬਸ ਤੈਨੂੰ ਪਤਾ ਸਕੂਲ ਵਾਲੇ ਜਵਾਕ ਜੇ ਕਿਹੜਾ ਭੈਣ ਦੇ ਯਾਰ ਮੋਬਾਈਲਾਂ 'ਚ ਬੜੇ ਹੁੰਦੇ ਆ।
ਤੇ ਪੜਦਾ ਮੋਬਾਈਲਾਂ ਨੇ ਤਾਂ ਪੱਟ ਤੇ ਜਵਾਕ
ਲੈ ਬਾਈ, ਇੱਧਰ ਦੇਖ
ਜਮਾ
ਜਾਵਾਂ।
ਆਪਣਾ।
ਲੈ ਛੋਟੇ ਛੇਤੀ ਆ ਹੁਣ ਤਾਂ, ਇਹ ਤਾਂ ਬਸ ਦਬ ਗਿਆ।
ਹੂੰ, ਚੱਕ
ਕੋਈ ਨਹੀਂ, ਆ ਗਏ ਆ ਗਏ।
ਬਸ ਆ ਜਾਓ ਫਿਰ, ਹੈਂ ਆ ਜਾਓ ਆ ਜਾਓ ਬਸ ਇਹਨੂੰ ਫਿਰ।
ਯਾਰ, ਚੇਸ ਨਹੀਂ ਕਰਦਾ ਕਹਿੰਦਾ ਓਏ।
ਉਹ ਕਰ ਲਿਆ ਹੁਣ, ਹਰ ਥੋੜੀ
ਚਲੋ ਚਲੋ
ਆ ਨਹੀਂ, ਕਰ ਲਾ
ਕਰੀ ਆ, ਕਰ ਲੈ।
ਚਲੋ
ਚੱਲ ਚੱਲ
ਕਰ ਲਾ, ਕੁਛ ਨਹੀਂ ਹੁੰਦਾ।
ਚਲੋ ਆ ਜਾਓ। ਲੈ ਹੁਣ ਕੱਢਣਗੇ ਤੂੰ ਕੀ। ਆ ਜਾਓ ਆ ਜਾਓ ਆ ਜਾਓ।
ਆਹ ਆ ਸਵਾਦ ਹੀ ਦੇਤਾ ਇਹਦਾ ਯਾਰ।
ਮੈਂ ਚੱਲਾਂ ਫਿਰ, ਤੁਸੀਂ ਆ ਜਾਓ। ਹੈਂ ਹਾਂ ਆ ਜਾਓ।
ਹਾਂ, ਤੁਸੀਂ ਤੂੰ ਚੱਲ, ਅਸੀਂ ਆ ਗਏ ਹੈ, ਤੂੰ ਚੱਲ।
ਚੱਲ ਫਿਰ ਦੇ ਦੇ ਸਾਨੂੰ ਕੋਈ ਦੱਤ ਦੂਤੀ ਦਾ ਦੇ।
ਲੈ ਪੁੱਤ ਵੇ ਦਾਦੀਆਂ ਲੈ ਕੇ ਆ ਓਏ।
ਉਹ ਕਹਿੰਦਾ ਮੈਂ ਖੜਾ ਹੋਇਆ ਮਣਾ
ਆ ਜਾਓ ਆ ਜਾਓ ਆ ਜਾਓ।
ਖੜਾ ਹੋ ਆ ਦਾਦੇ ਤੁਹਾਡੇ ਜੂਜੇ ਦੇ ਇਹਦੇ ਨਾਲ ਕਢਾ ਦੀ ਆ।
ਜੋਣੇ ਮਾਰੀਆਂ ਆ ਚੱਕ ਉਹਦਾ ਵਗ ਗਿਆ ਵਗ ਗਿਆ।
ਕੱਜਰ ਦਿਆ ਅੱਜ ਦਾ ਜਗਾੜ ਵਧੀਆ ਹੋ ਗਿਆ। ਹਾਂ ਭਾਗ ਗਿਆ ਇਹਨੂੰ ਚੱਕ ਫਿਰ।
ਹਾਂ, ਚੱਕੀ ਫਿਰ, ਚੱਕ ਚੱਕ ਫਿਰ।
ਹੋਰ ਇਹ ਤੋਂ ਕੀ ਕਰਾਉਣਾ ਗਾ?
ਇਹ।
ਮੈਨੂੰ ਛੱਡ ਵੀ।
ਹੂੰ ਉਹ ਭੈਣ ਦਾ ਪੱਗ ਹੀ ਖੁੱਲ ਗਈ।
ਲੈ ਘੱਟ ਰਹਿ ਗਈ।
ਹੂੰ ਭੈਣ ਪੱਗ ਹੀ ਖੁੱਲ ਗਈ ਆਪਣੀ। ਲੈ ਮੁੰਡਿਆ, ਮੈਂ ਤਾਂ ਹੋ ਗਿਆ ਜਮਾ ਸੈੱਟ।
ਤੂੰ ਲਾਉਂਦਾ ਤਾਂ ਨਹੀਂ ਹੋ ਰਿਹਾ?
ਮੈਨੂੰ ਨਹੀਂ ਪਤਾ, ਮੈਂ ਨਹੀਂ ਲਾਉਂਦਾ ਲੂੰਦਾ।
ਮੈਨੂੰ ਘਾਟ।
ਤੈਨੂੰ ਕਹਿੰਦਾ ਘਾਟਾਂ, ਚੱਲ ਤੂੰ ਲਾ। ਹਾਂ, ਮੈਂ ਤਾਂ ਪੈ ਗਿਆ ਬਈ। ਉਹ ਭੈਣ ਦੇ ਯਾਰ, ਉਹ ਡਿੱਗਦਾ, ਉਹ ਜਮੀ ਜਮੀ ਡਿੱਗਦਾ ਆ। ਓਏ ਆ ਕੱਖ ਕੁੱਖ ਨਹੀਂ ਕੱਢਦੇ ਆਪਾਂ।
ਕਿਹੜੇ ਕੱਕ ਕੁੱਕ ਓਏ? ਇਹ ਕੌਣ ਕੱਢੂਗਾ ਕੱਕ?
ਹਾਂ, ਪਾਇਆ ਮੈਂ ਕਹਿੰਦਾ ਉਹ ਕਰੀਆਂ।
ਹੈਂ, ਭੈਣ ਦੇ ਯਾਰ ਹਜੇ ਪਹੁੰਚੀ ਨਹੀਂ ਹੈਗੇ ਕਿਤੇ, ਸਾਲੀ ਬੋਤਲ ਪੀਤੀ ਹੋਈ ਐਵੇਂ ਨਾ ਜਾਵੇ। ਉਹ ਕਿੱਧਰ ਭੱਗ ਗਿਆ ਤੂੰ?
ਆਹੋ, ਕਢਾਲਾ ਕੱਖ ਉਹਨਾਂ ਦਾ, ਭੈਣ ਦੀ ਉਹ ਪਿਆ ਮੂਧੇ ਹੋਏ।
ਹਾਂ ਹੈਂ,
ਦਿਖਾਵਾਂ ਤੇਰੇ ਲਿਹਾਜੀ ਆਇਆ ਤੈਨੂੰ ਦਿਖਾਵਾਂ ਤੇਰੇ ਲਿਹਾਜੀ।
ਉਹ ਤੇਰੀ ਭੈਣ ਨੂੰ, ਤੇਰੀ ਨੂੰ।
ਆ ਜਾ ਆ ਜਾ, ਡੱਗਣਾ ਜਾਈ, ਆ ਜਾ।
ਹੈਂ। ਉਹ ਤੁਹਾਡੀ ਭੈਣ ਦੀ ਤੁਹਾਡੀ ਦੀ ਉਹ ਤੁਹਾਡੀ ਭੈਣ ਨੂੰ ਕਰਤਾ ਹੈਂ।
ਆਹ ਪਈਆਂ ਲੋਥਾਂ ਭੈਣ ਦੀ। ਕਿਆ ਦਾ ਇਹਨਾਂ ਨੂੰ ਬੇੜਾ ਕਰਕੇ ਹੋ ਗਿਆ ਇਹਦੇ ਨਾਲ, ਇਹਨਾਂ ਨਾਲ ਤਾਂ ਮੈਸੇਜ ਸੀ। ਆਪਾਂ ਦੋ ਦਿਨ ਲੇਟ ਕੱਢ ਲਾਂਗੇ, ਤੈਨੂੰ ਮੈਂ ਆਖੇ ਵਗ ਜਾਂਦਾ ਘਰੇ।
ਭੈਣ ਦਾ ਜਾਰਾ ਤੇਰੇ ਪੈਰੋਂ ਹੋਇਆ, ਸਾਰੀ ਬੋਤਲ ਦੀ ਜਮਾ ਪੱਟੀ ਮੇਸ ਕਰਾਤੀ ਤੈਂ, ਕੱਖ ਦੀ ਵੀ ਨਹੀਂ ਛੱਡੀ।
ਮਾ ਦੇਖ ਦੂਖ ਲਾ ਮਰ ਮੁਰਤਾ ਨਹੀਂ ਗਏ ਭੈਣ ਦੇ।
ਹੈਂ। ਭੈਣ ਦੇ ਜਾਰਾਂ ਨੇ ਜਮਾ ਮੇਰਾ ਵੀ ਆਥਣ ਦਾ ਸਿਸਟਮ ਕਰਤਾ ਖਰਾਬ ਹੈ।
ਜਿਉਂਦਾ ਸੱਟਾ।